ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਅਜਨਾਲੇ ਦੀ ਪੁਲਿਸ ਨੇ ਸਾਡਾ ਇੱਕ ਸਿੰਘ ਜਿਹੜਾ ਗੁਰਦਾਸਪੁਰ ਤੋਂ ਸਾਡਾ ਜ਼ਿਲ੍ਹਾ ਜਥੇਬੰਦੀ ਦਾ ਸੇਵਾਦਾਰ ਵੀ ਹੈ, ਉਹਨੂੰ ਘਰੋਂ ਚੱਕਿਆ, ਨਾਲ ਇੱਕ ਹੋਰ ਸਿੰਘ ਨੂੰ ਚੱਕਿਆ, ਲਵਪ੍ਰੀਤ ਸਿੰਘ ਤੂਫਾਨ ਤੇ ਦੂਸਰਾ ਸਿੰਘ ਜਿਹੜਾ ਨੌਜਵਾਨ ਸੰਧੂ, ਉਹਨਾਂ ਦੋਨਾਂ ਨੂੰ ਘਰੋਂ ਚੁੱਕਿਆ। ਇਹ ਕਿਸੇ ਅਜਨਾਲੇ ਦੀ ਝੂਠਾ ਜਿਹੜਾ ਇਹਨਾਂ ਨੇ ਪਰਚਾ ਪਾਇਆ ਹੈ, ਕਿਸੇ ਨੌਜਵਾਨ ਦੇ ਕਹਿਣ ਦੇ ਤੇ ਵੀ ਉਹਨੂੰ ਅਗਵਾ ਕੀਤਾ ਗਿਆ ਸੀ, ਉਸ ਸਿਲਸਿਲੇ 'ਚ ਇਹਨਾਂ ਦੋਵਾਂ ਨੂੰ ਘਰੋਂ ਗ੍ਰਿਫਤਾਰ ਕੀਤਾ ਹੈ। ਪੁਲਿਸ ਨੂੰ ਅਸੀਂ ਬੜੀ ਵਾਰ ਇਹ ਕਹਿ ਚੁੱਕੇ ਹਾਂ ਵੀ ਅਸੀਂ ਕਿਸੇ ਤਰੀਕੇ ਦੇ ਟਕਰਾਅ 'ਚ ਨਹੀਂ ਆਉਣਾ ਚਾਹੁੰਦੇ, ਪਰ ਜੇ ਸਾਡੇ ਸਿੰਘਾਂ ਨੂੰ ਇਸ ਤਰੀਕੇ ਨਾਲ ਇਕੱਲਿਆਂ ਇਕੱਲਿਆਂ ਕਰਕੇ ਚੁੱਕਣਾ ਹੈ ਤੇ ਫਿਰ ਆਪਾਂ ਇੱਕ ਵਾਰੀ ਵੇਖ ਹੀ ਲਈਏ ਇਕੱਠੇ ਹੋ ਕੇ ਵੀ ਕੀ ਕਿਹੜੇ ਭਾਅ ਵਿਕਦੀ ਹੈ, ਕਿਉਂਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਸੋ ਸਾਰੀ ਸੰਗਤ ਨੂੰ ਪਹਿਲਾਂ ਤੇ ਮੇਰੀ ਅਪੀਲ ਹੈ ਵੀ ਤੁਸੀਂ ਜਿਹੜਾ ਹੈ ਇਹ ਪਿੰਡ ਜੱਲੂਪੁਰ ਖੈੜੇ ਜਿਹੜਾ ਸਾਡਾ ਨਗਰ ਹੈ, ਇੱਥੇ ਵੱਧ ਤੋਂ ਵੱਧ ਪਹੁੰਚੋ। ਉਸ ਤੋਂ ਬਾਅਦ ਕੀ ਕਰਨਾ ਹੈ, ਫਿਰ ਆਪਾਂ ਇੱਥੇ ਬੈਠ ਕੇ ਗੁਰਮਤਾ ਕਰਾਂਗੇ, ਕਿਉਂਕਿ ਜਿਹੜੇ ਸਾਡੇ ਸਿੰਘ ਆ, ਜੇ ਪੁਲਿਸ ਤੁਰੰਤ ਇਹਨਾਂ ਨੂੰ ਰਿਹਾ ਨਹੀਂ ਕਰਦੀ ਤੇ ਫਿਰ ਵੱਡੇ ਪੱਧਰ ਤੇ ਐਕਸ਼ਨ ਅਸੀਂ ਕੋਈ ਨਾ ਕੋਈ ਉਲੀਕਾਂਗੇ ਪੰਜਾਬ ਦੇ ਵਿੱਚ। ਸਾਰੀ ਸੰਗਤ ਨੂੰ ਦੁਬਾਰਾ ਅਪੀਲ ਹੈ ਵੀ ਵੱਧ ਤੋਂ ਵੱਧ ਨੇੜਲੀ ਸੰਗਤ ਵੀ ਤੇ ਦੂਰੋਂ ਦੁਰੇਡਿਓਂ ਵੀ ਸੰਗਤ ਜਿਹੜੀ ਹੈ ਜੱਲੂਪੁਰ ਖੈੜੇ ਜਿਹੜਾ ਗੁਰਦੁਆਰਾ ਸਾਹਿਬ ਬਾਬਾ ਕਾਲਾ ਮਹਿਰ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।